ਲਾਡਲੀ (ਭਾਗ ਚੌਵੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਅੱਜ ਦਾ ਭਾਗ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੀ ਕਿ ਲਾਡਲੀ ਕਹਾਣੀ ਬਹੁਤ ਲੰਬੀ ਕਹਾਣੀ ਹੈ ਤੇ ਇਹ ਦੇ ਕਾਫੀ ਭਾਗ ਆਉਣਗੇ ਤੇ ਇਹਨਾਂ ਭਾਗਾਂ ਲਈ ਤੁਸੀਂ ਇਸ ਕਹਾਣੀ ਦੇ ਨਾਲ ਜੁੜੇ ਰਹਿਣਾ ਵਾ ਤੇ ਜੁੜੇ ਰਹਿਣ ਲਈ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਇਸ ਕਹਾਣੀ ਨੂੰ ਮੈਂ ਲਿਖਣ ਲਈ ਜਿੰਨੀ ਮਿਹਨਤ ਕੀਤੀ ਸੀ ਉਸ ਤੋਂ ਵੱਧ ਮੈਂ ਇਸ ਕਹਾਣੀ ਨੂੰ ਬੋਲਣ ਲਈ ਮਿਹਨਤ ਕਰ ਰਹੀ ਹਾਂ, ਇਸ ਕਹਾਣੀ ਦੀਆਂ ਸੈਟਿੰਗ ਵਗੈਰਾ ਕਰਨ ਲਈ ਮਿਹਨਤ ਕਰ ਰਹੀ ਹਾਂ। ਤਾਂ ਪਲੀਜ਼ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਚਲੋ ਅੱਜ ਦਾ ਭਾਗ ਫਿਰ ਸ਼ੁਰੂ ਕਰੀਏ ਆਪਾਂ। ਭਰਾ ਦੇ ਮੂੰਹੋਂ ਕਈ ਗੱਲਾਂ ਸੁਣ ਕੇ ਸੰਤੋਖੀ ਗੱਲ ਤਾਂ ਸਮਝ ਗਈ, ਪਰ ਹੁਣ ਭਰਾ ਨੂੰ ਕੁਝ ਕਹਿਣ ਦੀ ਹਿੰਮਤ ਨਹੀਂ ਸੀ। ਮਲਕੀਤ ਨੂੰ ਵੀ ਪਤਾ, ਉਹਨੂੰ ਪਤਾ ਸੀ ਕਿ ਕਿਤੇ ਮਲਕੀਤ ਨਾਲ ਝਗੜਾ ਨਾ ਹੋ ਜਾਏ, ਗੱਲ ਨਾ ਵੱਧ ਜਾਏ। ਮਨ ਵਿੱਚ ਸਵਾਲ ਸੀ ਕਿ ਭਾਬੀ ਨੂੰ ਹੋ ਸਕਦਾ ਪਤਾ ਨਾ ਹੋਵੇ, ਉਹਦੀ ਬੀਬੀ ਉਹਦੇ 'ਤੇ ਜ਼ੋਰ ਪਾਉਂਦੀ ਹੋਣੀ ਆ, ਕਿਉਂਕਿ ਭਾਬੀ ਤਾਂ ਕੁੜੀਆਂ ਦਾ ਕਿੰਨਾ ਕਰਦੀ ਸੀ, ਖਾਸ ਕਰਕੇ ਗੁੱਡੀ ਦਾ। ਪਰ ਜੇਕਰ ਭਾਬੀ ਨੂੰ ਪਤਾ ਹੁੰਦੇ ਸੁਣਦੇ ਉਹ ਜਾਣ ਕੇ ਮੇਰੀ ਗੁੱਡੀ ਨੂੰ ਧੱਕਣਾ ਚਾਹੁੰਦੀ ਸੀ ਤਾਂ ਇਹ ਗਲਤ ਗੱਲ ਆ। ਹੁਣ ਸੰਤੋਖੀ ਦੇ ਮਨ 'ਚ ਸਵਾਲਾਂ ਦਾ ਭੰਡਾਰ ਜਿਹਾ ਬੈਠ ਗਿਆ। ਸਮਝ ਨਹੀਂ ਆ ਰਿਹਾ ਸੀ ਕਿ ਅਸਲ 'ਚ ਸੱਚ ਕੀ ਸੀ। ਭਰਾ ਬਾਰ-ਬਾਰ ਪੁੱਛ ਰਿਹਾ ਸੀ, ਭੈਣ ਕੀ ਸੋਚ ਰਹੀ ਐ? ਪਰ ਸੰਤੋਖੀ ਪਹਿਲਾਂ ਹੀ ਗਮਾਂ 'ਚੋਂ ਮਸਾਂ ਨਿਕਲੀ ਸੀ ਬੀਬੀ ਦੇ ਜਾਣ ਦਾ, ਪਰ ਹੁਣ ਦੂਜਾ ਗਮ ਲੈ ਲਿਆ ਸੀ ਗੁੱਡੀ ਕਰਕੇ। ਫਿਰ ਮਲਕੀਤ ਬੋਲਿਆ, ਪਤਾ ਨਹੀਂ ਇਹ ਕਿੱਥੇ ਗੁੰਮ ਹੋ ਜਾਂਦੀ ਹੈ, ਇਹਨੂੰ ਬਣਾ ਕੇ ਦਿੰਨਾ ਮੈਂ ਦੇਸੀ ਦਵਾਈ, ਸਰਦੀਆਂ 'ਚ ਵਾਹਵਾ ਕੰਮ ਕਰੂਗੀ। ਫਿਰ ਸੰਤੋਖੀ ਆਪ ਹੀ ਵੀਰ ਨੂੰ ਪੁੱਛਣ ਲੱਗੀ, ਵੀਰ ਤੂੰ ਵਾਪਸ ਵਾਪਸ ਜਾਣਾ ਹੋਣਾ, ਕਦੋਂ ਜਾਣਾ ਤੂੰ? ਭਰਾ ਨੂੰ ਬੜਾ ਅਜੀਬ ਲੱਗਿਆ ਇਹ ਸਵਾਲ। ਮਲਕੀਤ ਨੂੰ ਵੀ ਪਹਿਲੀ ਵਾਰ ਅਜੀਬ ਜਿਹਾ ਲੱਗਿਆ ਕਿ ਕਦੇ ਇੱਦਾਂ ਨਹੀਂ ਪੁੱਛਿਆ, ਸਗੋਂ ਇਹ ਤਾਂ ਆਪ ਕਹਿੰਦੀ ਹੁੰਦੀ ਆ ਕਿ ਵੀਰ ਰੁੱਕ ਕੇ ਜਾਈਂ, ਕੱਲ੍ਹ ਚਲਾ ਜਾਈਂ, ਆਥਣੇ ਜਾਈਂ, ਪਰ ਅੱਜ ਇਹਨੇ ਇੱਦਾਂ ਕਿਵੇਂ ਕਹਿ ਦਿੱਤਾ? ਫੇਰ ਭਰਾ ਹੌਲੀ ਜਿਹੇ ਬੋਲਿਆ, ਹਾਂ ਹਾਂ ਮੈਂ ਤਾਂ ਜਾਣਾ ਹੀ ਸੀ। ਫਿਰ ਝੋਲੇ 'ਚੋਂ ਗੜਵੀ ਤੇ ਮਾਂ ਦੀਆਂ ਕੁਝ ਨਿਸ਼ਾਨੀਆਂ ਜੋ ਸੰਤੋਖੀ ਨੂੰ ਦੇਣ ਲਈ ਕਿਹਾ ਸੀ ਮਾਂ ਨੇ, ਉਹ ਕੱਢ ਕੇ ਦਿਖਾਉਣ ਲੱਗਾ ਤੇ ਬੋਲਿਆ, ਬਸ ਆਹੀ ਦੇਣ ਆਇਆ ਸੀ ਮੈਂ ਤਾਂ। ਸੰਤੋਖੀ ਮਾਂ ਦੀਆਂ ਚੀਜ਼ਾਂ, ਮਾਂ ਦੀਆਂ ਨਿਸ਼ਾਨੀਆਂ ਦੇਖਦੇ ਸਾਰ ਹੀ ਰੋਣ ਲੱਗ ਗਈ। ਇੱਕ ਸ਼ਾਲ ਜੋ ਨਵਾਂ ਨਕੋਰ ਸੀ, ਇੱਕ ਵਾਰੀ ਲਿਆ ਹੋਣਾ ਮਾਂ ਨੇ, ਉੱਤੇ ਇੱਕ ਅਣਸੀਤਾ ਸੂਟ ਸੀ ਜੋ ਸੰਤੋਖੀ ਨੂੰ ਦਿਨ ਤਿਉਹਾਰ 'ਤੇ ਦੇਣਾ ਸੀ। ਫਿਰ ਭਰਾ ਬੋਲਿਆ, ਪਤਾ ਨਹੀਂ ਫੇਰ ਇਹ ਚੀਜ਼ਾਂ ਇੱਧਰ ਉੱਧਰ ਰੱਖੀਆਂ ਜਾਂਦੀਆਂ ਤੇ ਮੈਂ ਕਦੇ ਭੁੱਲ ਜਾਂਦਾ, ਸੋਚਿਆ ਦੇ ਹੀ ਆਵਾਂ। ਪਰ ਸੰਤੋਖੀ ਨੇ ਸਭ ਲੈਣੋਂ ਮਨ੍ਹਾ ਕਰ ਦਿੱਤਾ। ਨਹੀਂ ਵੀਰ, ਮੈਨੂੰ ਕੁਝ ਨਹੀਂ ਚਾਹੀਦਾ, ਵਾਰ-ਵਾਰ ਕਹਿ ਰਹੀ ਸੀ। ਪਰ ਭਰਾ ਕਹਿਣ ਲੱਗਾ, ਨਹੀਂ ਭੈਣ, ਇਹ ਤਾਂ ਲੈਣਾ ਪੈਣਾ, ਮਾਂ ਕਹਿ ਕੇ ਗਈ ਮੈਨੂੰ, ਨਾਲੇ ਮੈਂ ਆਪਣੇ ਵੱਲੋਂ ਨਹੀਂ ਕੁਝ ਦੇ ਰਿਹਾ, ਇਹ ਤਾਂ ਉਹਦੀ ਖੁਸ਼ੀ ਸੀ, ਤੈਨੂੰ ਦੇਣ ਨੂੰ ਕਿਹਾ ਸੀ ਉਹਨੇ, ਕੋਈ ਜ਼ਿਆਦਾ ਨਹੀਂ ਹੈਗਾ ਇਹ। ਫਿਰ ਉੱਠ ਕੇ ਜਾਣ ਲੱਗਾ, ਪਰ ਗੁੱਡੀ ਤੇ ਸੰਤੋਖੀ ਨੇ ਗੁੱਡੀ ਤੇ ਸ਼ਿੰਦਰੋ ਨੇ ਕਿਹਾ, ਨਹੀਂ ਮਾਮਾ ਜੀ, ਰੋਟੀ ਬਣਦੀ ਪਈ ਆ, ਰੋਟੀ ਖਾ ਕੇ ਹੀ ਜਾਣਾ। ਕੁੜੀਆਂ ਰੋਟੀ ਬਣਾਉਣ ਲੱਗੀਆਂ। ਮਲਕੀਤ ਇੱਕ ਪਾਸੇ ਬੈਠਾ ਸੀ ਪਹਿਲਾਂ, ਫਿਰ ਕੋਲ ਆ ਗਿਆ। ਉਹਨੇ ਵੀ ਰੁਕਣ ਨੂੰ ਕਿਹਾ। ਫਿਰ ਮਲਕੀਤ ਦੱਸਣ ਲੱਗਾ ਕਿ ਕੱਲ੍ਹ ਬਿੰਦਰੋ ਨੂੰ ਮਿਲਣ ਜਾਣਾ, ਮੈਂ ਉਹਦਾ ਸਮਾਨ ਲੈਣ ਜਾਣਾ ਸੀ। ਤਾਂ ਸੰਤੋਖੀ ਕਹਿੰਦੀ ਹੋਣੀ ਆ ਕਿ ਤੂੰ ਜਾਣਾ, ਗੁੱਸਾ ਨਾ ਕਰੀਂ ਉਹਦੀਆਂ ਗੱਲਾਂ ਦਾ। ਮਲਕੀਤ ਨੂੰ ਲੱਗਾ ਕਿਤੇ ਗੁੱਸਾ ਨਾ ਕਰ ਜਾਵੇ, ਭੈਣ ਨੇ ਰੁਕਣ ਨੂੰ ਨਹੀਂ ਕਿਹਾ। ਤਾਂ ਥੋੜ੍ਹੀ ਦੇਰ ਥੋੜ੍ਹਾ ਉਹਨੇ ਬਿੰਦਰੋ ਦਾ ਕਹਿ ਦਿੱਤਾ ਮਲਕੀਤ ਨੇ ਕਿ ਬਿੰਦਰੋ ਦੇ ਕਰਕੇ ਮੈਂ ਸਮਾਨ ਵਗੈਰਾ ਲੈਣ ਜਾਣਾ ਸੀ। ਸੰਤੋਖੀ ਨੂੰ ਪਤਾ ਸੀ ਗੁੱਸਾ ਨਹੀਂ ਕਰਦਾ ਭਰਾ, ਪਰ ਦੁੱਖ ਲੱਗਾ ਹੋਣਾ ਕਿ ਮੈਂ ਮਨਾ ਕਰ ਦਿੱਤਾ, ਮੈਂ ਕਹਿ ਦਿੱਤਾ ਕਿ ਤੂੰ ਕਦੋਂ ਜਾਣਾ ਵਾ। ਚਾਅ ਲਾਡਾਂ ਨਾਲ ਪਾਲਿਆ ਸੀ ਭਰਾ ਨੂੰ, ਲਾਡਲਾ ਤਾਂ ਸੀਗਾ। ਫਿਰ ਸੰਤੋਖੀ ਕੋਲ ਬੁਲਾ ਕੇ ਭਰਾ ਦਾ ਸਿਰ ਪਲੋਸਣ ਲੱਗੀ। ਸਾਊ ਸੀ ਭਰਾ ਸੰਤੋਖੀ ਦਾ, ਇਸ ਕਰਕੇ ਭਾਬੀ ਦੀਆਂ ਗੱਲਾਂ ਵੀ ਨਹੀਂ ਦੱਸਣਾ ਚਾਹੁੰਦੀ ਸੀ ਕਿ ਅੱਗੇ ਔਖਾ ਨਾ ਹੋ ਜਾਵੇ ਦੋਵਾਂ ਨੂੰ। ਹੁਣ ਦੁਪਹਿਰ ਤੱਕ ਭਰਾ ਦੇ ਜਾਣ ਮਗਰੋਂ ਸੰਤੋਖੀ ਨੇ ਬਿੰਦਰੋ ਤੇ ਸੁਰਿੰਦਰ ਲਈ ਲੱਡੂ ਬਣਾ ਦਿੱਤੇ, ਗੁੱਡੀ ਤੇ ਸ਼ਿੰਦਰੋ ਨਾਲ ਮਿਲ ਕੇ। ਹੋਰ ਸਮਾਨ ਵੀ ਤਿਆਰ ਕਰ ਲਿਆ ਦੇਣ ਵਾਲਾ। ਕੁੜੀਆਂ ਨੂੰ ਹੋਰ ਕੁਝ ਸਮਝ ਨਾ ਲੱਗੇ ਕਿ ਕੀ ਬਣਾਈਏ, ਫਿਰ ਕਰੋਸ਼ੀਏ ਨਾਲ ਇੱਕ ਦੋ ਥਾਲ ਢੱਕਣ ਵਾਲੇ ਰੁਮਾਲ ਬਣਾਉਣ ਲੱਗੀਆਂ। ਮਲਕੀਤ ਉਹਨਾਂ ਦੋਨਾਂ ਵੱਲ ਵੇਖਦਾ ਬੋਲਿਆ, ਮੈਂ ਸਵੇਰੇ ਜਾਣਾ, ਚਾਰ ਦਿਨਾਂ ਮਗਰੋਂ ਨਹੀਂ। ਤਾਂ ਗੁੱਡੀ ਬੋਲੀ, ਸਵੇਰ ਤੱਕ ਬਣ ਜਾਣਗੇ ਬਾਪੂ ਜੀ, ਤੁਸੀਂ ਫਿਕਰ ਨਾ ਕਰੋ। ਸਾਰੀ ਰਾਤ ਦੋਵੇਂ ਭੈਣਾਂ ਸੁੱਤੀਆਂ ਨਹੀਂ, ਲੱਗੀਆਂ ਰਹੀਆਂ। ਫਟਾਫਟ ਵੱਡੇ ਰੁਮਾਲ ਬਣਾ ਦਿੱਤੇ ਚਾਰ ਪੰਜ ਕਿ ਕਿਤੇ ਵੀ ਕੰਮ ਆ ਜਾਣਗੇ ਭੈਣ ਦੇ। ਫਿਰ ਸਵੇਰੇ ਮਲਕੀਤ ਜਾਣ ਲਈ ਤਿਆਰ ਹੀ ਹੋ ਰਿਹਾ ਸੀ ਕਿ ਬਾਹਰੋਂ ਕਾਰ ਦੇ ਹਾਰਨ ਦੀ ਆਵਾਜ਼ ਆਈ ਤੇ ਕਿਸੇ ਨੇ ਬੂਹਾ ਖੜਕਾਇਆ। ਕੁੰਡੀ ਲੱਗੀ ਹੋਈ ਸੀ। ਮਲਕੀਤ ਦੇਖੇ ਕਿ ਅੱਜ ਕੌਣ ਆ ਗਿਆ ਤੜਕੇ ਤੜਕੇ। ਦਵਾ ਦਵ ਬਾਹਰ ਕੰਨੀ ਬੂਹਾ ਖੋਲ੍ਹਣ ਗਿਆ। ਜਦ ਬੂਹਾ ਖੋਲ੍ਹ ਕੇ ਦੇਖਿਆ ਤਾਂ ਸਾਹਮਣੇ ਬਿੱਟੂ ਤੇ ਸੁਰਿੰਦਰ ਖਲੋਤੇ ਹੋਏ ਸਨ ਦੋਵੇਂ ਜਾਣੇ। ਮਲਕੀਤ ਹੁਣ ਇੱਧਰ ਉੱਧਰ ਵੇਖਣ ਲੱਗਾ ਕਿ ਕੋਈ ਹੋਰ ਤਾਂ ਨਹੀਂ ਆ ਗਿਆ ਨਾਲ। ਇੱਕ ਪਲ ਲਈ ਮਨ 'ਚ ਆਇਆ ਕਿ ਕਿਤੇ ਕਿਤੇ ਬਿੰਦਰੂ ਆਪ ਹੀ ਤਾਂ ਨਹੀਂ ਮਿਲਣ ਲਈ ਆ ਗਈ। ਮਲਕੀਤ ਸੋਚ ਹੀ ਰਿਹਾ ਸੀ ਕਿ ਦੋਹਾਂ ਨੇ ਮਲਕੀਤ ਦੇ ਪੈਰੀਂ ਹੱਥ ਲਾਏ ਤੇ ਸਤਿ ਸ਼੍ਰੀ ਅਕਾਲ ਕਹਿ ਕੇ ਅੰਦਰ ਨੂੰ ਆ ਗਏ। ਮਲਕੀਤ ਤੋਂ ਮੂਹਰੇ ਮੂਹਰੇ ਦੋਹੇ ਅੰਦਰ ਨੂੰ ਵੜ ਆਏ। ਸ਼ਿੰਦਰੋ ਤੇ ਗੁੱਡੀ ਪਾਠ ਕਰ ਰਹੀਆਂ ਸੀ। ਸੰਤੋਖੀ ਇੱਕ ਪਾਸੇ ਬੈਠੀ ਚਾਹ ਦੀ ਬਾਟੀ ਫੜੀ ਚਾਹ ਪੀ ਰਹੀ ਸੀ। ਸੁਰਿੰਦਰ ਤੇ ਬਿੱਟੂ ਨੂੰ ਦੇਖਦੇ ਹੀ ਘੜੀ ਵੱਲ ਵੇਖਣ ਲੱਗੀ ਕਿ ਸੱਤ ਵਜੇ ਇੰਨੀ ਸਵਖਤੇ। ਸੁਰਿੰਦਰ ਦੇ ਬੋਲਣ ਤੋਂ ਪਹਿਲਾਂ ਹੀ ਬਿੱਟੂ ਬੋਲਿਆ, ਤੁਸੀਂ ਤਿਆਰ ਨਹੀਂ ਸਾਰੇ ਜਾਣੇ? ਲੈ ਦੱਸ। ਸੰਤੋਖੀ ਹੈਰਾਨਗੀ ਭਰੀਆਂ ਨਜ਼ਰਾਂ ਨਾਲ ਦੋਹਾਂ ਵੱਲ ਵੇਖਣ ਲੱਗੀ ਤਾਂ ਸੁਰਿੰਦਰ ਬੋਲਿਆ, ਅਸੀਂ ਤੁਹਾਨੂੰ ਲੈਣ ਆਏ ਹਾਂ। ਕਰਨੈਲ ਚਾਚੇ ਨੇ ਸਾਨੂੰ ਸੁਨੇਹਾ ਘੱਲਿਆ ਸੀ ਕਿ ਤੁਸੀਂ ਕਰਨੈਲ ਚਾਚੇ ਹੱਥ ਅਸੀਂ ਸੁਨੇਹਾ ਘੱਲਿਆ ਸੀ ਕਿ ਸਾਰਿਆਂ ਨੇ ਆਉਣਾ। ਮਲਕੀਤ ਬੋਲਿਆ, ਪਰ ਮੈਂ ਤਿਆਰ ਸੀ, ਬੱਸ ਅੱਡੇ ਚੱਲਿਆ ਸੀ। ਨਹੀਂ ਨਹੀਂ, ਸਾਰਿਆਂ ਨੇ ਤਿਆਰ ਹੋਣਾ। ਚੱਲ ਮਾਤਾ, ਰੱਖ ਚਾਹ ਦੀ ਬਾਟੀ ਤੇ ਪਾਲੇ ਪਾ ਲਾ ਕੋਈ ਬਾਪੂ ਦੀ ਪੱਗ ਨਾਲ ਦਾ ਸੂਟ, ਬਿੱਟੂ ਹੱਸਦਾ ਹੋਇਆ ਬੋਲਿਆ। ਸੰਤੋਖੀ ਬਿੱਟੂ ਦੇ ਮੂੰਹ ਵੱਲ ਵੇਖਣ ਲੱਗੀ। ਕੁੜੀਆਂ ਪਾਠ ਕਰਕੇ ਅੰਦਰਲੇ ਕਮਰੇ ਦੇ ਬੂਹੇ ਓਹਲੇ ਖਲੋਤੀਆਂ ਮਿੰਨਾ ਮਿੰਨਾ ਹੱਸ ਹੱਸ ਰਹੀਆਂ ਸਨ। ਸੰਤੋਖੀ ਝੱਟ ਦੇਣੇ ਉੱਠ ਕੇ ਬਾਟੀ ਇੱਕ ਪਾਸੇ ਰੱਖ ਕੇ ਤਿਆਰ ਹੋਣ ਕਮਰੇ ਵੱਲ ਚਲੀ ਗਈ।
ਮਲਕੀਤ ਡਰਦਾ ਜਿਹਾ ਪੁੱਛਣ ਲੱਗਿਆ, ਚਾਹ ਪੀਣੀ ਪੁੱਤਰੋ? ਤਾਂ ਦੋਹੇ ਬੋਲੇ, ਨਾ ਨਾ ਬਸ। ਸਾਰੇ ਤਿਆਰ ਹੋ ਜਾਓ ਹੁਣ ਮਿੰਟਾਂ 'ਚ। ਗੁੱਡੀ ਤੇ ਛਿੰਦਰੋ ਨੂੰ ਵੀ ਤਿਆਰ ਹੋਣ ਨੂੰ ਕਹੋ, ਆਥਣੇ ਛੱਡ ਜਾਵਾਂਗੇ ਸਾਰਿਆਂ ਨੂੰ। ਕੁੜੀਆਂ ਤੇ ਸੰਤੋਖੀ ਤਿਆਰ ਹੋਣ ਲੱਗੀਆਂ। ਮਲਕੀਤ ਪੱਗ ਦੇ ਲੜ ਦੁਬਾਰੇ ਸੈੱਟ ਕਰਨ ਲੱਗਾ। ਬਿੱਟੂ ਤੇ ਸੁਰਿੰਦਰ ਦੋਹੇਂ ਇੰਜ ਗੱਲਾਂ ਕਰ ਰਹੇ ਸਨ ਜਿਵੇਂ ਹਮੇਸ਼ਾ ਇੱਥੇ ਆਉਂਦੇ ਜਾਂਦੇ ਰਹਿੰਦੇ ਸੀ ਤੇ ਜਮਾਂ ਓਪਰਾਪਨ ਨਹੀਂ ਸੀ ਦੋਵਾਂ ਦੀਆਂ ਗੱਲਾਂ ਵਿੱਚ। ਕਦੇ ਉੱਠ ਕੇ ਗੇੜੇ ਜਿਹੇ ਕੱਢਣ ਲੱਗਦੇ, ਕਦੇ ਬਹਿ ਜਾਂਦੇ। ਇੰਨੇ ਨੂੰ ਸੰਤੋਖੀ ਤੇ ਕੁੜੀਆਂ ਤਿਆਰ ਹੋ ਗਈਆਂ। ਮਲਕੀਤ ਫੇਰ ਬੋਲਿਆ, ਚਾਹ ਤਾਂ ਪੀ ਲਓ ਮਲ, ਭੁੱਖੇ ਢਿੱਡ ਸਫ਼ਰ ਕਰਨਾ ਔਖਾ ਹੋ ਜਾਂਦਾ। ਦੋਹੇਂ ਹੱਸਣ ਲੱਗੇ, ਨਹੀਂ ਬਾਪੂ ਜੀ, ਚੱਲਣ ਦੀ ਕਰੋ, ਆਪਾਂ ਸਾਰਿਆਂ ਨੂੰ ਢਾਬੇ ਤੇ ਚਾਹ ਪਿਲਾਵਾਂਗੇ। ਸਾਰੇ ਜਾਣੇ ਹੁਣ ਬਾਹਰ ਨੂੰ ਚਲੇ ਗਏ। ਮਲਕੀਤ ਨੇ ਲਿਜਾਣ ਵਾਲਾ ਝੋਲਾ, ਜਿਹਦੇ 'ਚ ਬਿੰਦਰੋ ਦਾ ਸਮਾਨ ਸੀ, ਕੁੱਛੜ 'ਚ ਚੱਕ ਲਿਆ। ਸੰਤੋਖੀ ਕੁੰਡੀਆਂ ਜਿੰਦੀਆਂ ਲਾਉਣ ਲੱਗੀ ਅੰਦਰਲੇ ਬੂਹਿਆਂ ਨੂੰ। ਬਿੱਟੂ ਤੇ ਸੁਰਿੰਦਰ ਕਾਰ ਵਿੱਚ ਬੈਠ ਗਏ। ਫਿਰ ਮਲਕੀਤ ਨੇ ਪਹਿਲਾਂ ਕੁੜੀਆਂ ਨੂੰ ਬਿਠਾਇਆ ਕਾਰ 'ਚ, ਫਿਰ ਮਗਰੋਂ ਆਪ ਬੈਠਾ। ਬਿੱਟੂ ਬੋਲੀ ਜਾਏ, ਮਾਤਾ ਕਿੱਥੇ ਰਹਿ ਗਈ? ਕੁੜੀਆਂ ਹੇਠਾਂ ਮੂੰਹ ਕਰਕੇ ਹੱਸਣ ਲੱਗੀਆਂ। ਸੰਤੋਖੀ ਬਾਹਰਲੇ ਬੂਹੇ ਨੂੰ ਤਾਲਾ ਲਗਾਉਂਦੇ ਹੋਏ ਇੱਧਰ ਉੱਧਰ ਵੇਖਣ ਲੱਗੀ ਕਿ ਕਿਤੇ ਕੋਈ ਗਲੀ 'ਚ ਤਾਂ ਨਹੀਂ ਹੈਗਾ, ਨਜ਼ਰਾਂ ਲਗਾਉਣ ਨੂੰ ਨਾ ਖਲੋਤਾ ਹੋਵੇ, ਪਰ ਕੋਈ ਨਹੀਂ ਸੀ। ਸੰਤੋਖੀ ਦਵਾ ਦਵ ਕਾਰ 'ਚ ਬੈਠ ਗਈ। ਹੁਣ ਹਾਲੇ ਗਲੀ ਪਾਰ ਹੀ ਕੀਤੀ ਸੀ ਕਿ ਸੰਤੋਖੀ ਦਾ ਸਿਰ ਚਕਰਾਉਣ ਲੱਗਾ ਤੇ ਬੋਲੀ, ਵੇ ਮੁੰਡਿਓ ਰੋਕਿਓ, ਰੋਕਿਓ ਗੱਡੀ ਨੂੰ, ਵੇ ਮੁੰਡਿਆ ਰੋਕੀਂ ਕਾਰ ਨੂੰ, ਰੋਕੀਂ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।